ਉਹ ਆ ਤਾਂ ਵਧੀਆ ਹੋਇਆ, ਪੰਡ ਮਿਲ ਗਈ ਆਪਾਂ ਨੂੰ।
ਉਹ ਪੰਡ ਤਾਂ ਮਿਲ ਗਈ ਆ। ਆ ਤਾਹਾਂ ਤਾਹਾਂ ਤੋਂ ਉੱਤੇ ਗੜਾ ਯਾਰ, ਤਾਹਾਂ ਵਾਲੀ ਤਾਹਾਂ ਮਾਰਦਾ ਥੋੜੀ ਜਿਹੀ।
ਉਹ ਨਾ ਯਾਰ, ਉਹ ਖੜ ਜਾ ਯਾਰ, ਐਵੇਂ ਬੋਲੀ ਆ ਨਾ, ਫੋਨ ਆਇਆ ਤੇਰਾ। ਹੈਲੋ,
ਕੀ ਹਾਲ ਨੇ?
ਠੀਕ ਆ, ਕੌਣ ਬੋਲਦਾ?
ਉਹ ਮੈਂ ਤਾਂ ਜੈਲਾ ਬੋਲਦਾ।
ਅੱਛਾ ਜੈਲਾ, ਕੀ ਹਾਲ ਨੇ ਜੈਲੇ?
ਉਹ ਵਧੀਆ ਵਧੀਆ ਕੱਦੂ, ਹੋਰ ਠੀਕ ਆ?
ਵਧੀਆ ਵਧੀਆ।
ਹੋਰ ਕੀ ਬਣਾ ਰਹੇ ਹੋ?
ਕੋਈ ਨੀ ਯਾਰ, ਪੰਡ ਲੈਣ ਗਏ ਸੀਗੇ ਤੂੜੀ ਦੀ।
ਵਿਹਲੇ ਹੋ ਅੱਜ ਫਿਰ?
ਨਾ ਭਰਾ, ਵਿਹਲੇ ਕਿੱਥੇ ਆ ਗਏ, ਸੌ ਕੰਮ ਆ ਸਾਨੂੰ ਯਾਰ।
ਉਹ ਯਾਰ, ਆਪਣੇ ਟੱਟੀ ਪੱਟਣੀ ਸੀ, ਪਟਾ ਦੋਗੇ ਯਾਰ? ਬੰਦਾ ਮਿਲਿਆ ਨਹੀਂ ਕੋਈ।
ਓਏ ਇਹ ਕੰਮ ਨਹੀਂ ਕਰਦੇ ਹੈਗੇ ਅਸੀਂ।
ਉਹ ਕਰਜ਼ਾ ਆਪਣੀ ਯਾਰੀ ਦੋਸਤੀ ਦੇ ਖਾਤਰ।
ਓਏ ਨਾ ਨਾ ਭਰਾ, ਇਹ ਕੰਮ ਨਹੀਂ ਕਰਦੇ ਸਾਰੇ।
ਉਹ ਫੇਰ ਕੀ ਹੁੰਦਾ, ਆਪਾਂ ਮਿੱਤਰ ਹਾਂ।
ਓਏ ਨਹੀਂ ਨਹੀਂ ਯਾਰ।
ਉਹ ਇੰਨਾ ਦਾ ਚੱਲਦਾ।
ਓਏ ਹੋਰ ਬੰਦੇ ਵਾਧੂ, ਤੂੰ ਉਹਨਾਂ ਤੋਂ ਕਹਿ ਯਾਰ ਉਹਨਾਂ ਨੂੰ।
ਉਹ ਕੱਦੂ ਮੈਂ ਬਥੇਰੇ ਪੁੱਛ ਲਏ ਯਾਰ, ਹੋਰ ਕੋਈ ਮਿਲਿਆ ਨਹੀਂ। ਫੇਰ ਤੁਹਾਡੀ ਯਾਦ ਆ ਗਈ, ਮੈਂ ਤਾਂ ਹੀ ਫੋਨ ਲਾਇਆ ਤੁਹਾਨੂੰ।
ਓਏ ਚੱਲ ਯਾਰ, ਜੇ ਬਾਹਲਾ ਕਹਿਣਾ ਫਿਰ ਪੱਟ ਜਾਂਗੇ।
ਚੱਲ ਆ ਜਾਓ ਚੰਗਾ ਫਿਰ।
ਆ ਜਾਂਗੇ ਕੋਈ ਨਾ।
ਠੀਕ ਹੈ।
ਠੀਕ ਆ।
ਕਿਹਦਾ ਫੋਨ ਸੀ?
ਓਏ ਕਰਨੈਲ ਦਾ ਫੋਨ ਸੀਗਾ,
ਕੀ ਕਹਿੰਦਾ?
ਕਹਿੰਦਾ ਟੱਟੀ ਪੱਟੋ ਕਹਿੰਦਾ ਮੇਰੀ।
ਉਹ ਮੈਂ ਮੂੰਹ ਨੀ ਟੱਟੀ ਪੜਦਾ ਯਾਰ, ਮੈਂ ਬ- ਵਿਆਹਾਂ ਤੇ ਢੋਲ ਵਜਾਉਣਾ, ਮੇਰੀ ਇੱਜ਼ਤ ਹੈ, ਮੈਂ ਨਹੀਂ ਵਜਾਉਂਦਾ।
ਉਹ ਫੇਰ ਕਿਉਂ ਗਿਆ ਮੂੰਹ ਮਿਲਾਇਆ, ਪੁਰਾਣੇ ਵਰਤ ਰਿਹਾ ਆਪਣੇ ਬੁੜੇ ਉਹਨਾਂ ਨਾਲ।
ਓ ਯਾਰ ਮੇਰੀ ਇੱਜ਼ਤ ਸੀ ਯਾਰ, ਜੇ ਤੂੰ ਬਾਹਲਾ ਕਹਿੰਦਾ ਤਾਂ ਦੇਖ ਕਰ ਲੈਂਦੇ, ਨਹੀਂ ਮੈਂ ਮੈਂ ਤਾਂ ਨਹੀਂ ਕਰਨ ਚਾਹੁੰਦਾ ਹੁੰਦਾ ਸੀ ਜੀ ਕਰਦਾ।
ਓ ਯਾਰ ਪੱਟਣੀ ਪਊਗੀ ਆਪਾਂ ਨੂੰ।
ਵੱਟ ਲੈਂਦੇ ਆ ਚੱਲ। ਕਿੰਨੇ ਕੁ ਦੂਆ?
ਉਹ ਲੈ ਲਾਂਗੇ ਦੋ ਹਜ਼ਾਰ।
ਦੋ ਹਜ਼ਾਰ?
ਹੋਰ ਕਰਨਾ ਕੀ ਆ, ਆਪਣਾ ਘੰਟੇ ਦਾ ਕੰਮ ਆ, ਪੱਟ ਕੇ ਆ ਜਾਂਗੇ ਆਪਾਂ।
ਅੱਛਾ ਯਾਰ, ਚੱਲ ਫਿਰ ਪੱਟ ਦਿੰਦੇ ਆ, ਜੇ ਦੋ ਦਊਗਾ ਤਾਂ ਪੱਟ ਦਿੰਦੇ ਆ, ਨਹੀਂ ਉਹ ਮਾਲ ਮੂਲ ਹੈਗਾ ਕੋਈ?
ਪੱਟ ਦਾਂਗੇ। ਠੀਕ।
ਟੱਟੀਆਂ ਐ ਕਿਵੇਂ ਪੱਟੀ ਜਾਊ?
ਓਏ ਮਾਲ ਹੈ, ਮਾਲ ਬਿਨਾ ਕਿੱਥੇ ਗੱਲ ਬਣਦੀ ਹੈਗੀ।
ਓ ਯਾਰ ਚਾਹ ਚੂ ਵੀ ਪੀਣੀ ਸੀ ਯਾਰ।
ਚਾਹ ਵੀ ਪਿਆਊਗਾ ਜੈਲਾ, ਐਸੀ ਗੱਲ ਆ।
ਓ ਯਾਰ ਕਿਹੜੀ ਪਿਆਊ ਚਾਹ ਉਹ?
ਓਏ ਸਾਰਾ ਕਰਾਂਗੇ ਤੇਰਾ, ਐ ਕਿਉਂ ਕਰੀ ਜਾਂਦਾ ਯਾਰ ਤੂੰ? ਤੂੰ ਪਹਿਲੀ ਭੱਜਣ ਵਾਲੀਆਂ ਗੱਲਾਂ ਕਰੀ ਜਾਂਦਾ ਗਾ।
ਓਏ ਓਏ ਹੱਡ ਦੁਖੀ ਜਾਂਦੀ ਆ, ਠੰਡ ਕਿੰਨੀ ਹੋ ਰਹੀ ਆ ਦੇਖ।
ਓਏ ਕੋਈ ਗੱਲ ਨਹੀਂ, ਕਰਦੇ ਆ ਤੇਰਾ ਹਾਲ, ਠੰਡ ਦਾ ਵੀ ਤੇਰਾ ਸੈੱਟ ਕਰਦੇ ਆ ਕੋਈ।
ਚੱਲ ਦੇਖਦੇ ਆ।
ਚੱਲ।
ਤੂੰ ਕਿਧਰ ਦਿਨੇ ਡੱਕਿਆ ਫਿਰਦਾ ਰਹਿਣਾ ਤੂੰ, ਸੁਰਤ ਕਰ ਲਿਆ ਕਰ ਮਾੜੀ ਮੋਟੀ। ਨਹੀਂ, ਕੁਛ ਨਹੀਂ ਹੋਇਆ ਯਾਰ ਮੈਨੂੰ, ਉਹ ਐਵੇਂ।
ਟੋਏ ਵਾਲੇ ਨੇ ਇੱਕ ਤਾਂ ਇੱਥੇ।
ਉਹ ਕਿਹੜੀ ਟੋਇਆ ਡੱਕ ਲੈਂਦਾ ਤੜਕੀ।
ਉਹਦਾ ਜੈਲੇ ਨੂੰ ਮਾਰੀ ਬੋਲ,
ਮਾਰ ਉਹਨੂੰ ਯਾਰ।
ਪਤਾ ਨਹੀਂ ਕਿੱਥੇ ਹੈਗਾ, ਇੱਥੇ ਵੀ ਹੈ ਨਹੀਂ।
ਦੇਖ।
ਉਹ ਆਹ ਦੇਖੋ, ਛਟੀਆਂ ਸੁੱਕੀਆਂ ਪਈਆਂ ਨੇਗੀਆਂ,
ਸਹੀ ਆ, ਪਾ ਲੈ ਕੇ ਜਾਵਾਂਗੇ ਇੱਕ ਭਰੀ ਪਾ ਲਈ ਚੰਗਾ।
ਇੱਕ ਭਰੀ ਛਟੀਆਂ ਦੀ ਲੈ ਚੱਲਾਂਗੇ।
ਹਾਂ।
ਉਹ ਜੈਲੇ, ਉਹ ਜੈਲੇ, ਆਓ ਆ ਗਿਆ।
ਆ ਗਏ ਓਏ?
ਉਹ ਜੈਲੇ, ਕੀ ਹਾਲ ਨੇ?
ਓਏ ਆਜੋ ਆਜੋ, ਗਾਹੀਂ ਆਜੋ।
ਹੋਰ ਕੀ ਹਾਲ ਨੇ ਜੈਲੇ?
ਉਹ ਵਧੀਆ ਵਧੀਆ ਕੱਦੂ, ਹੋਰ ਕਿਵੇਂ ਆ?
ਵਧੀਆ ਵਧੀਆ ਜੀ।
ਹੋਰ ਕਿਵੇਂ ਆ?
ਠੀਕ ਆ, ਵਧੀਆ, ਤੂੰ ਦੱਸ ਠੀਕ ਹੋ?
ਆਜੋ, ਚਾਹ ਪੀ ਲੋ।
ਹਾਂ, ਚਾਹ ਤਾਂ ਪੀਆਂ, ਬਣੀ ਪਈ ਹੈ ਚਾਹ?
ਹਾਂ, ਬਣੀ ਪਈ, ਆਜੋ ਆਜੋ।
ਚਲੋ ਫਿਰ ਪਿਆ ਚਾਹ ਯਾਰ।
ਆਜੋ ਆਜੋ।
ਕਿਹੜਾ ਸਰੀਰ।
ਗੋਲੀ ਵੀ ਖਾਣੀ ਹੈ ਮੈਂ।
ਓਏ ਗੋਲੀ ਵੀ ਖਵਾਉਂਗਾ, ਕਿਉਂ ਮਰਨ ਵਾਲੇ ਵਾਂਗੂ ਕਰਦਾ ਰਹਿਣਾ ਤੂੰ?
ਹੱਡ ਦੁਖਦੇ ਆ।
ਬਹਿ ਜਾ ਉਹ, ਇੱਥੇ ਹੀ ਬਹਿ ਜਾ।
ਉਹ ਬਹਿ ਤੈਨੂੰ ਕੀ ਦੱਸੀਏ।
ਓਏ ਬਾਲਾ ਨਾ ਗੱਲਬਾਤ ਕਰ ਓਏ, ਚਾਹ ਪੀ ਲਾ ਤੂੰ ਆ।
ਲੈ ਕੱਦੂ।
ਉਹ ਲਿਆ ਯਾਰ।
ਪੀਓ ਚਾਹ ਯਾਰ।
ਮਾੜਾ ਬਣਾਈਏ ਸਰੀਰ ਕੋਈ। ਚੱਲ ਕੋਈ ਨਾ ਯਾਰ, ਸਮਾਨ ਤਾਂ ਕਰ।
ਲੈ ਉਹ ਚਾਹ ਪੀਓ।
ਸਮਾਨ ਨਹੀਂ ਹੈਗਾ।
ਉਹ ਸਮਾਨ ਤਾਂ ਮੇਰੇ ਕੋਲ ਮੁੱਕਿਆ ਵਾ, ਸੋਨੂੰ ਕਿੱਥੋਂ ਦੇਣਾ ਸਮਾਨ ਮੈਂ?
ਓਏ ਬੜਾ ਯਾਰ ਐਂ।
ਉਹ ਸਮਾਨ ਦੀ ਨਹੀਂ ਕਰਨਾ।
ਓਏ ਆ ਦੇਖ ਓਏ ਡੱਕਾ। ਚੱਲ ਪਾ ਚਾਹ ਪਾ ਯਾਰ, ਮੈਨੂੰ ਕਰਨਾ ਪਊਗਾ।
ਆਹ ਕਹਾੜੀ ਕਿੱਧਰ ਚੱਕੀ ਫਿਰਦੇ ਹੋ ਓਏ?
ਓਏ ਸੱਚ ਓਏ, ਭੁੱਲ ਗਈ ਲਿਆਏ ਨਾਲ ਓਏ।
ਓਏ ਧਿਆਨ ਰੱਖਿਆ ਕਰ ਯਾਰ, ਤੂੰ ਘੱਟ ਖਾ ਲਿਆ ਕਰ ਸਮਾਨ।
ਚੱਲ ਕੋਈ ਨਹੀਂ। ਲੱਕੜਾਂ ਲੁੱਕੜਾਂ ਵੱਢਣ ਗਏ ਸੀਗੇ?
ਓਏ ਕੀੜਾ ਸਮਾਨ ਹੱਡ ਦੁਖਦੇ
ਓਏ ਲੱਕੜਾਂ ਕਿਹੜੀਆਂ ਯਾਰ, ਲੱਕੜਾਂ ਵੱਢਣੀਆਂ ਜੀ। ਇਹਨੂੰ ਕਿਹਾ ਤਾਂ ਸੱਬਲ ਚੱਕਣ ਨੂੰ ਸੀ, ਪਤੰਦਰ ਘਾੜੀ ਚੱਕ ਲੈ ਇੱਕ ਨਾਲ।
ਚੱਲ ਕੋਈ ਨਹੀਂ।
ਓਏ ਇਹਦਾ ਵੀ ਸਰੀਰ ਕੰਮ ਨਹੀਂ ਕਰਦਾ।
ਚੱਲ ਚੰਗਾ ਕੱਦੂ, ਫਿਰ ਮੈਂ ਕੰਮ ਕੁਮ ਕਰ ਲਾਂ ਚੰਗਾ।
ਠੀਕ ਆ ਠੀਕ ਆ ਜੈਲੇ।
ਪੀਓ ਚਾਹ ਤੁਸੀਂ।
ਪੀਨੇ ਆ ਚਾਹ ਅਸੀਂ, ਕੋਈ ਨਾ।
ਆ।
ਲੈ ਓਏ।
ਐਂ ਕਰੀ, ਮੈਨੂੰ ਖੋਲ ਕੇ ਦੇ ਦੇ ਯਾਰ ਇੱਕ ਦੋ।
ਓਏ ਖਾ ਲੈ ਸਮਾਨ ਤਾਂ, ਇਹਨੂੰ ਤਾਂ ਧਰ ਦੇ, ਇਹਨੂੰ ਕਿਉਂ ਚੱਕੀ ਬੈਠਾਂਗਾ?
ਓਏ
ਲੈ ਫੜ।
ਉਹ ਐਂ ਕਰੀ, ਮੈਨੂੰ ਖੋਲ ਕੇ ਦੇ ਦੀ ਦੋ।
ਓਏ ਖੋਲ ਕੇ ਦਊਂ ਪਤੰਦਰਾ, ਲੈ ਲੈ ਲੈ, ਬਹੁਤ ਆ।
ਹਾਂ, ਇੱਕ ਹੋਰ, ਇੱਕ ਹੋਰ ਦੇ।
ਓਏ ਘੱਟ ਖਾ, ਚਾਰ ਤਾਂ ਹੈ ਯਾਰਾ।
ਓਏ ਚਾਰ ਨਾਲ ਮੇਰਾ ਬਣਦਾ ਨਹੀਂ ਕੁਛ।
ਲੈ ਇੱਕ ਹੋਰ ਲੈ ਲੈ।
ਠੀਕ ਆ।
ਆ ਲੈ ਹੁਣ। ਉਹ ਚਾਹ ਪੀ ਲਾ ਚਾਹ, ਕਿਤੇ ਹੋਰ ਕੰਮ ਹੋ ਜੇ। ਆ ਹੋਰ ਖਾ ਲਾ ਓਏ, ਫੇਰ ਨਾ ਕਹੀਏ ਸਰੀਰ ਟੁੱਟਦਾ ਮੇਰਾ।
ਖਵਾ।
ਇਹ ਸਪੈਸ਼ਲ ਲੈ ਕੇ ਆਇਆ, ਲੈ ਫੜ। ਖੋਲ ਦੇ।
ਓਏ ਉਹ ਜੀਭ ਵਾਲੀ ਨਹੀਂ ਹੈਗੀ।
ਓਏ ਉਹੀ ਜੀਬ ਵਾਲੀ ਆ ਇਹ।
ਓਏ
ਚੱਕ ਇਹਨੂੰ।
ਇਹ ਤਾਂ ਮਾੜੀ ਜੀ ਐ, ਇੱਕ ਹੋਰ ਦੇ ਜੀਭ ਵਾਲੀ ਆ ਤਾਂ।
ਓਏ ਬਸ, ਇੰਨਾ ਸਮਾਨ ਨਹੀਂ ਖਾਣਾ ਹੈਗਾ।
ਹੂੰ। ਹੁਣ ਮਾੜਾ ਜਿਹਾ ਕੋਈ ਸਾਹ ਆਇਆ।
ਓਏ ਉਹ ਤਾਂ ਠੀਕ ਆ,
ਓਏ ਬੂਟੀ ਵੀ ਸੀ ਯਾਰ।
ਬੂਟੀ ਵੀ ਹੈਗੀ ਆ।
ਹੋਰ ਯਾਰ, ਕਿੱਧਰ ਗਈ ਵਾ?
ਉਹ ਮੈਂ ਕਹਿਣਾ ਬਹੁਤ ਆ ਸਮਾਨ,
ਅੱਛਾ।
ਕੀ ਖਾਈ ਲੈਣੇ ਆਗੇ, ਸਰੀਰ ਬੰਨਿਆ ਜਾਊ।
ਹੋਰ ਯਾਰ, ਇਹਦੇ ਬਣਾ ਆ ਬੂਟੀ ਤੇ ਐਂ ਕਰੀ।
ਲੈ ਖਾ ਫਿਰ। ਉਹ ਜੜੀ ਬੂਟੀ ਵੀ ਜ਼ਰੂਰੀ ਹੈ,
ਓਏ ਤੂੰ ਇਹ ਖਾ ਕੇ ਤਾਂ ਦੇਖ,
ਕੱਲੀ ਗੋਲੀ ਵੀ ਖਤਮ ਕਰ ਦਿੰਦੀ ਹੈ।
ਬਾਹਲਾ ਸਵਾਦ ਲਿਆਉਂ, ਤੂੰ ਸਵਾਦ ਲੈ ਯਾਰ। ਫੜ।
ਖੋਲ।
ਖੁੱਲੀ ਐ ਥੋੜ੍ਹੀ ਜਿਹੀ, ਮੈਨੂੰ ਛੱਡਦੀ ਐ ਨਾ ਕਰੀ ਚੰਗਾ, ਹਿਸਾਬ ਨਾਲ ਮਾੜਾ ਜਿਹਾ।
ਓਏ ਯਾਰ ਖਾ ਲਈ ਯਾਰ, ਐਡੀ ਕੀ ਗੱਲ ਹੈਗੀ, ਤੂੰ ਤਾਂ ਉਹੀ ਗੱਲਾਂ ਕਰਦਾ ਰਹਿੰਦਾ।
ਹਾਂ ਹਾਂ ਯਾਰ। ਹੁਣ ਅੱਖਾਂ ਖੁੱਲੀਆਂ ਓਏ, ਹੁਣ ਮਾੜਾ ਜਿਹਾ ਕੋਈ ਦੁਨੀਆ ਦੇਖਣ ਲੱਗੀ ਐ।
ਚਾਹ ਹੋਰ ਪਾ।
ਹੁਣ ਪੀਰਾਂ ਦੀ ਮਿਹਰ ਹੋਈ ਆ।
ਬਸ। ਉਹ ਚੱਕ ਚਾਹ ਓਏ, ਬੜਾ ਸਰੀਰ ਬਣਿਆ ਮੇਰਾ।
ਹੋਰ ਹੁਣ ਤੱਕ।
ਘੰਟਾ ਹੋ ਗਿਆ ਯਾਰ ਕੱਦੂ, ਤੁਸੀਂ ਇੱਥੇ ਹੀ ਬੈਠੇ ਹੋਲੇ ਤੱਕ।
ਓਏ ਸਰੀਰ ਤਾਂ ਬਣਾ ਲਈ ਯਾਰ, ਉਹੀ ਗੱਲ ਤੇਰੀ। ਇਹ ਤਾਂ
ਮੈਨੂੰ ਤਾਂ ਲੱਗਿਆ ਸੀ ਤੁਸੀਂ ਪੱਟਦੇ ਹੋ ਟੱਟੀ ਹਲੇ ਤੱਕ।
ਓਏ ਸਰੀਰ ਬਣਾ ਕੇ ਹੌਲੀ ਹੌਲੀ ਕੰਮ ਕਰਾਂਗੇ, ਜਦੋਂ ਸਰੀਰ ਬਣ ਗਿਆ ਘੰਟੇ 'ਚ ਤੇਰਾ ਕੰਮ ਕਰ ਦਾਂਗੇ।
ਮੈਨੂੰ ਤਾਂ ਲੱਗਿਆ ਤੁਸੀਂ ਪੱਟਦੇ ਹੋ ਟੱਟੀ ਹਲੇ ਤੱਕ।
ਓਏ ਯਾਰ ਤੂੰ ਥਾਂ ਤਾਂ ਕੋਈ ਦੱਸ ਕੇ ਨਹੀਂ ਗਿਆ ਵੀ ਕਿੱਥੇ ਪਟਣੀ ਹੈਗੀ, ਕਿਉਂ ਕਾਹਲੀ ਕਰੀ ਨਾ, ਪੱਟ ਦਾਂਗੇ। ਚਾਹ ਪੀ ਲਈ ਤੇ ਦੱਸ ਕਿੱਥੇ ਪਟਣੀ ਹੈਗੀ।
ਇੰਨਾ ਟਾਈਮ ਕੋ ਲਾਦਾ ਚਾਹ ਪੀਂਦੇ ਤੁਸੀਂ?
ਓਏ ਸਾਰੇ ਪੀਰ ਫਕੀਰ ਦੇਵੀ ਦੇਵਤੇ ਖੁਸ਼ ਕਰਨੇ ਪੈਂਦੇ ਨੇ, ਤੂੰ ਤਾਂ ਕਹਿਤਾ ਟਾਈਮ ਲਾਤਾ, ਉਹਨਾਂ ਨੂੰ ਵੀ ਰਾਜੀ ਕਰਨਾ ਪੈਂਦਾ, ਫੇਰ ਹੀ ਕੰਮ ਨੂੰ ਹੱਥ ਪਊ ਜਾ ਕੇ। ਤੂੰ ਤਾਂ ਕਹਿਤਾ ਟਾਈਮ ਲਾਈ ਜਾਂਦੇ ਹੋ।
ਚੱਲ ਕੋਈ ਨਾ, ਗੱਲ ਬਣਾ ਦਿਓ ਚੰਗਾ।
ਇਹ ਤੇਰੇ ਨਾਲ ਲਿਆ ਸੀ ਤਾਂ ਆ ਗਏ, ਨਹੀਂ ਅਸੀਂ ਆਪਾਂ ਇਹ ਕੰਮ ਨਹੀਂ ਕੀਤਾ।
ਉਹ ਯਾਰ ਮੈਂ ਪਹਿਲਾਂ ਹੀ ਬਥੇਰਿਆਂ ਨੂੰ ਫੋਨ ਲਾਇਆ, ਸਾਰੇ ਜਵਾਬ ਦੇ ਗਏ ਯਾਰ ਮੈਨੂੰ।
ਉਹ ਕੋਈ ਨਹੀਂ ਆ ਠੰਡ 'ਚ ਬਈ ਕਿਹੜਾ ਵੜਦਾ ਮਿੱਟੀ ਥੱਲੇ, ਇਹ ਤੇਰੀ ਲਿਹਾਜ਼ ਕਰਕੇ ਆਉਣਾ ਪੈ ਗਿਆ ਸਾਨੂੰ, ਨਹੀਂ ਅਸੀਂ ਇਹੋ ਜਿਹਾ ਕੰਮ ਨਹੀਂ ਕੀਤਾ ਕਦੇ।
ਸਹੀ ਗੱਲ।
ਚੱਲ ਦਿਖਾ ਥਾਂ ਫਿਰ ਕਿੱਥੇ ਪੱਟਣੀ ਆ।
ਆ ਜਾਓ।
ਚੱਲ ਓਏ ਚੱਕ ਸੰਦ।
ਉਹ ਤੂੰ ਇੰਨਾ ਮੋਟਾ ਕੋਟ ਕਿਉਂ ਪਾਈ ਫਿਰਦਾ?
ਓਏ ਸਾਨੂੰ ਠੰਡ ਵੱਧ ਲੱਗਦੀ ਐ, ਮੈਂ ਤਾਂ ਗਰਮੀਆਂ ਵੇਲੇ ਦਾ ਕੋਟ ਪਾਇਆ।
ਅੱਛਾ ਯਾਰ।
ਹੋਰ।
ਓਏ ਆ ਜਾਓ, ਗੱਲਾਂ ਨਾ ਮਾਰੋ ਓਏ।
ਚੱਲ ਚੱਲ ਕੱਦੂ ਚੱਲ, ਇੱਥੇ ਹੀ ਪੱਟਣੀਆਂ, ਆ ਜਾਓ।
ਕਿੱਥੇ ਪੱਟਣੀ ਆ ਯਾਰ?
ਇੱਥੇ ਪੱਟਣੀਆਂ।
ਇੱਥੇ?
ਹਾਂ।
ਓਏ ਯਾਰ ਆ ਤਾਂ ਕੁੱਤਿਆਂ ਬਿੱਲਿਆਂ ਨੇ ਹੱਗਿਆ ਪਿਆ ਯਾਰ, ਇਹ ਤਾਂ ਸਾਫ਼ ਤਾਂ ਕਰ ਇਹਨੂੰ।
ਸਾਫ਼ ਕਰ ਲਓ ਫਿਰ ਇਹ।
ਲੈ ਕਹੀ ਲੈ ਕੇ ਆ ਫਿਰ।
ਲਿਆਉਣਾ।
ਉਹ ਇਹਨੂੰ ਤਾਂ ਧਰ ਦੇ ਖਾ, ਇਹਨੂੰ ਕਿਉਂ ਚੱਕਿਆ ਤੂੰ ਯਾਰ?
ਓਏ?
ਘੱਟ ਖਾਣ ਲਾ,
ਕਈ ਇੱਕ ਸ਼ਿਕਾਰ ਕਰਨਾ ਪੈ ਜਾਂਦਾ ਕਈ ਵਾਰੀ ਬੰਦੇ।
ਘੱਟ ਖਾ ਲਿਆ ਕਰ, ਸਮਾਨ ਹੁਣ ਬੰਦ ਹੋਇਆ ਖੜਿਆਗਾ। ਮੈਨੂੰ ਲੱਗਦਾ ਕਿਹੜੀ ਪੱਟੇਗਾ ਟੱਟੀ ਤੂੰ। ਹੁਣ ਥੋੜਾ ਜਿਹਾ ਅਸਰ ਹੋਇਆ ਮਾਲ ਦਾ
ਹਾਂ, ਹੁਣ ਅੱਖਾਂ ਜਿਹੀਆਂ ਖੁੱਲੀਆਂ ਯਾਰ ਮਾੜੀਆਂ ਯਾਰ।
ਹਨਾ।
ਹੂੰ।
ਮੈਨੂੰ ਵੀ ਥੋੜਾ ਹੁਣ ਮਾੜਾ ਜਿਹਾ ਪੈਰ ਐਂ ਲੱਗਦਾ ਜਿਵੇਂ ਧੱਕੇ ਵੱਜੀ ਜਾਂਦੇ ਪਿੱਛੋਂ।
ਆਹ ਗਰਮੀ ਜਿਹੀ ਹੋਣ ਲੱਗ ਗਈ ਓਏ।
ਲਾ ਦੇ ਇਹਨੂੰ ਪਰਾਂ,
ਆ ਲੋ ਕਹੀ।
ਊਂ ਨਾ ਕਿਤੇ ਹਾਰਟ ਅਟੈਕ ਕਰਾ ਲਈ ਕੋਈ ਇੱਥੇ।
ਆ ਮਿੰਟ ਚ ਪੱਟਦਾ ਟੱਟੀ, ਤੂੰ ਦੇਖੀ ਸਹੀ।
ਉਹ ਕੋਈ ਚੱਪਲ ਲਾ ਦੇ। ਉਹ ਸੱਚ ਪਤਾਸੇ ਤਾਂ ਲਿਆ ਯਾਰ।
ਪਤਾਸੇ ਦਾ ਕੀ ਕਰਨਾ ਹੈ?
ਉਹ ਕਰਨਾ ਪੈਂਦਾ ਸਾਰਾ ਯਾਰ, ਕੰਮ ਸ਼ੁਰੂ ਕਰਨਾ, ਮੱਥਾ ਤਾਂ ਟੇਕਣਾ ਹੀ ਆ।
ਪਤਾਸੇ ਲਿਆਵਾਂ?
ਲੈ ਕੇ ਆ ਭੱਜ ਕੇ ਜਾ ਦੁਕਾਨ ਤੋਂ।
ਲਿਆ।
ਮੇਰਾ ਸਰੀਰ ਤਾਂ ਐਂ ਲੱਗਦਾ ਜਿਵੇਂ ਕੋਈ ਪਿੱਛੋਂ ਧੱਕੇ ਮਾਰੀ ਜਾਂਦਾ ਮੈਨੂੰ। ਤੂੰ ਮਾੜਾ ਜਿਹਾ ਕਰ ਸਾਫ਼ ਯਾਰ ਇਹਨੂੰ, ਮੈਂ ਮਾੜਾ ਜਿਹਾ ਬਹਿ ਜਾ ਇੱਥੇ,
ਮੈਂ ਕਰਾਂ?
ਤੂੰ ਕਰ ਮਾੜਾ ਜਿਹਾ ਸਾਫ਼ ਇੱਥੋਂ। ਐਨੇ ਲੈ ਕੇ ਆਉਂਦੇ ਪਤਾਸੇ, ਮੈਂ ਉਹ ਕਰੂੰ ਇਹਨੂੰ ਠੀਕ। ਓਏ ਦੇਖ ਕੇ ਕਰ ਯਾਰ, ਦੇਖ ਕੇ ਮਾੜਾ ਜਿਹਾ, ਐਵੇਂ ਨਾ ਕੋਈ ਸੱਪ ਸੁੱਪ ਲੜਾ ਲਈ ਇੱਥੇ। ਓਏ ਸਾਫ਼ ਜਿਹਾ ਕਰਦੇ ਉੱਤੋਂ ਉੱਤੋਂ ਬਸ।
ਓਏ ਬਸ ਬਹੁਤ ਹੋ ਲਈ ਯਾਰ, ਬਾਹਾਂ ਦੁਖਣ ਲੱਗ ਗਈਆਂ
ਉਹ ਬਸ ਬਹੁਤ ਆ ਯਾਰ, ਆ ਜਾ ਬਹਿ ਜਾ ਇੱਧਰ, ਆਰਾਮ ਕਰ ਲਾ।
ਬਹੁਤ।
ਆ ਲੈ ਕੱਦੂ ਪਤਾਸੇ।
ਲਿਆ ਪਤਾਸੇ ਯਾਰ, ਮੈਂ ਮਾੜਾ ਜਿਹਾ ਮੱਥਾ ਟੇਕਦਾ।
ਕਰ ਲੈ ਅਰਦਾਸ ਬੇਨਤੀ ਤੂੰ ਵੀ। ਐਂ ਕੋ ਡਿੱਗੀ ਜਾਣਾ ਕੱਦੂ?
ਓਏ ਯਾਰ ਕੁਛ ਨਹੀਂ ਬਸ।
ਉਹ ਕੱਦੂ,
ਓਏ ਬਸ ਓਏ ਓਏ ਕੋਈ ਨਾ, ਕੁਛ ਨਹੀਂ ਹੋਇਆ।
ਉਹ ਠੀਕ ਆ।
ਲੈ ਪਤਾਸੇ ਯਾਰ। ਓਏ ਆ ਰੂੜੀ ਤੀ ਪਿਆਗਾ। ਓਏ ਲੈ ਪਤਾਸੇ ਲੈ, ਆ ਗਿਆ ਮੈਂ ਚੰਗਾ। ਓਏ ਉਹਨੂੰ ਵੀ ਪਤਾਸੇ ਦੇਵਾਂ।
ਉਹ ਕੱਦੂ,
ਉਹ ਹਾਂ।
ਓਏ ਆਇਆ ਆਇਆ, ਬਹੁਤ ਵੰਡ ਲਏ ਪਤਾਸੇ।
ਓਏ ਅੜ ਜਾ ਯਾਰ, ਉਹ ਖੜਿਆ ਬੰਦਾ, ਉਹਨੂੰ ਤਾਂ ਦੇ ਆਵਾਂ ਹੁਣ।
ਉਹਦਾ ਹੋ ਖੜਾ ਯਾਰ, ਐਡੀ ਦੂਰ ਕਿੱਧਰ ਜਾਏਗਾ?
ਓਏ ਦੇਣਾ ਪੈਂਦਾ, ਤੈਨੂੰ ਕੀ ਪਤਾ, ਜਿਹੜਾ ਦੀਂਦਾ ਯਾਰ ਦੇਣੀ ਪਊ, ਹੁਣ ਲਵੇ ਖੜਿਆ ਇਹ ਖੇਤ ਦੇ।
ਉਹ ਐਂ ਤਾਂ ਤੂੰ ਪਿੰਡ 'ਚ ਭੱਗ ਜਾਏਗਾ ਪਤਾਸੇ ਵੰਡਦਾ ਵੰਡਦਾ।
ਓਏ ਨਹੀਂ ਜਾਂਦਾ, ਆ ਗਿਆ ਆ ਗਿਆ ਹੁਣ। ਲੈ ਬਈ ਪਤਾਸੇ।
ਇੰਨੀ ਦੂਰ?
ਓਏ ਯਾਰ ਆਹ ਟੋਆ ਪੜਦਾ ਕਿੱਲੇ ਦੇ।
ਅੱਛਾ, ਇੰਨੀ ਦੂਰ ਫਿਰ ਪਤਾਸੇ ਵੰਡਣ ਆਇਆ ਹੈ।
ਹਾਂ ਹੋਰ ਯਾਰ ਵੰਡਣੇ ਪੈਂਦੇ ਨੇ। ਓਏ ਤਾਂ ਲੱਗਦਾ ਸੈੱਟ ਹੋ ਗਿਆ, ਮੈਨੂੰ ਪੱਟਣੀ ਪਊ। ਓਏ ਯਾਰ ਦਮ ਲੈ ਲਈ ਯਾਰ ਥੋੜਾ ਜਿਹਾ। ਓਏ
ਮੈਂ
ਕੀ ਉਹ ਉਲਟੀਆਂ ਕਰਨ ਲੱਗ ਗਿਆ ਓਏ ਤੂੰ? ਓਏ ਮੈਨੂੰ ਲੱਗਦਾ ਜ਼ਿਆਦਾ ਜ਼ਿਆਦਾ ਕੰਮ ਹੋ ਗਿਆ ਤੇਰਾ। ਚੱਲ ਦਵਾਈ ਦਵਾਵਾਂ ਤੈਨੂੰ।
ਬਸ
ਉਹ ਉਹ ਚੱਲ ਹੋ ਖੜਾ ਹੋ, ਚੱਲ ਖੜਾ ਹੋ,
ਖੜ ਜਾ ਓਏ।
ਚੱਲ ਖੜਾ ਹੋ।
ਉਹ ਕੱਦੂ, ਆ ਕੱਪੜੇ ਕੁੱਪੜੇ ਚੱਪਲਾਂ ਚੱਪਲਾਂ ਇੱਥੇ ਹੀ ਪਈਆਂ ਨੇ ਓਏ, ਗਏ ਕਿੱਧਰ ਇਹ? ਕਿਤੇ ਪਤਾਸੇ ਵੰਡਣ ਦਾ ਨਹੀਂ ਵਾਗੇ ਪਿੰਡ 'ਚ? ਸਮਾਨ ਸਮੂਨ ਖਾਸੀ ਲੱਗਿਆ ਸੀ ਇਹਨਾਂ ਦਾ ਅੱਜ। ਫੋਨ ਲਾਉਣ ਦੇ ਇਹਨਾਂ ਨੂੰ।
ਕਰਨਾ ਕੀ ਆ, ਮੈਨੂੰ ਸੁੱਤੇ ਪਏ ਨੂੰ ਉਠਾ ਲਏ।
ਓਏ ਕਰਨਾ ਕੀ ਆ ਬਸ ਯਾਰ, ਆ ਟੋਆ ਹੀ ਪੱਟਣਾ ਗਾ।
ਹੋਰ ਥੱਕੇ ਪਏ ਸੀ, ਮਾਲ ਮੂਲ ਖਾ ਕੇ ਪੈ ਗਿਆ ਸੀ ਮੈਂ ਤਾਂ।
ਓਏ ਲੈ ਲਈ ਯਾਰ, ਤੈਨੂੰ ਦੇ ਦਾਂਗੇ ਦਿਹਾੜੀ, ਲੈ ਲਈ ਆਪਦੀ।
ਆਹ ਪੱਟਣੀ ਆ?
ਹੋਰ ਯਾਰ।
ਇਹ ਵੀ ਨਹੀਂ ਪੱਟੀ ਗਈ ਸੀ ਉੱਥੋਂ ਭੈਣ ਦਾ।
ਉਹ ਪੱਟਦੇ ਯਾਰ ਮੇਰੇ ਨਾਲ, ਤੈਨੂੰ ਪਤਾ ਤਾਂ ਹੈ ਉਹਦਾ ਯਾਰ।
ਚੱਲ ਪੱਟ ਦਾਣੇ, ਘੰਟਾ ਕੁ ਲੱਗਣਾ ਫਿਰ, ਨਾਲ ਮਦਦ ਕਰਾ ਦੇਗਾ?
ਓਏ ਕਾ ਮੈਂ ਮਿੱਟੀ ਕੱਢੀ ਜਾਊਂ ਯਾਰ ਬਾਲਟੀ ਨਾਲ।
ਆ ਮਿੱਟੀ ਕੱਢਣੀ ਕੱਲੀ, ਟੋਆ ਤਾਂ ਮੈਂ ਆਪੇ ਪੱਟ ਦੂੰਗਾ।
ਪੱਟ ਦੇ। ਓ ਯਾਰ ਬਾਟੀਆ ਭੁੱਲਿਆ ਏ।
ਆ ਬੈਠੇ।
ਹੱਥਾਂ ਨਾਲ ਕੱਢਦੀ ਇਹਨੂੰ।
ਹੁਣ ਹੱਥਾਂ ਨਾਲ ਕੱਢ ਦੇ ਮਿੱਟੀ, ਪੋਚ ਪੋਚ ਕੇ ਕੱਢ ਦੇ।
ਉਹ ਕਿੱਧਰ ਵਾਗੇ ਸੀ ਕੱਦੂ ਓਏ?
ਉਹ ਯਾਰ ਕਿਤੇ ਨਹੀਂ ਯਾਰ, ਸਰੀਰ ਥੋੜਾ ਜਿਹਾ ਸਮਾਨ ਵੱਧ ਹੋ ਗਿਆ।
ਤੇਰੇ ਨਾਲ ਦਾ ਕਿੱਧਰ ਗਿਆ ਉਹ?
ਓਏ ਉਹ ਤਾਂ ਯਾਰ ਸਰੀਰ ਉਹਦਾ ਥੋੜਾ ਜਿਹਾ ਵੱਧ ਲੱਗ ਗਿਆ ਸਮਾਨ।
ਅੱਛਾ।
ਉਹ ਡਾਕਟਰ ਦੇ ਪਿਆ ਯਾਰ, ਉੱਥੇ ਬੋਤਲਾਂ ਲਵਾ ਕੇ ਆਇਆ ਉਹਦੇ।
ਉਹ ਠੀਕ ਤਾਂ ਹੈਗਾ ਉਹ?
ਓਏ ਠੀਕ ਹੋ ਜਾਊਗਾ, ਕੁਛ ਨਹੀਂ ਹੁੰਦਾ, ਵੱਧ ਖਾ ਗਿਆ ਥੋੜਾ, ਲਾਲਚ ਕਰ ਗਿਆ।
ਆ ਕੋਟ ਕੂਟ ਵੀ ਇੱਥੇ ਹੀ ਛੱਡ ਗਿਆ।
ਉਹ ਕੋਟ ਤਾਂ ਲੈ ਜਾਊਂ, ਮੈਂ ਲੈ ਜਾਊਂਗਾ। ਚੱਲ।
ਆ ਨਵਾਂ ਬੰਦਾ ਲੈ ਆਇਆ ਵੀ ਤੇਰੇ ਨਾਲ ਦੀ ਹੈਗਾ?
ਓਏ ਨਾਲ ਦਾ ਨਹੀਂ ਹੈਗਾ ਮੇਰੇ, ਇਹਦਾ ਦਿਹਾੜੀ ਤੇ ਲੈ ਕੇ ਆਇਆ ਮੈਂ।
ਹੋਰ ਦਿਹਾੜੀ ਤੇ?